ਸੈਕਸ਼ਨ 318 338 336 340 ਬੀਐਨਐਸ ਦਰਜ ਕੀਤੀ ਗਈ ਹੈ। ਇਹਦੇ ਵਿੱਚ ਸਾਨੂੰ ਗੁਪਤ ਇਨਫੋਰਮੇਸ਼ਨ ਮਿਲੀ ਸਗੀ ਕਿ ਮਾਲਵਾ ਇਲੈਟ ਸੈਂਟਰ ਦਾ ਮਾਲਕ ਜਾਲੀ ਮੋਹਰਾ ਵਗੈਰਾ ਦਾ ਇਸਤੇਮਾਲ ਕਰਦਾ ਜਾਲੀ ਸਰਟੀਫਿਕੇਟਸ ਬਣਾਉਂਦਾ ਜਿਸ ਨਾਲ ਉਹ ਫੈਬ੍ਰੀਗੇਟਡ ਫੋਇਟਸ ਜਿਹੜੇ ਆਪਣੇ ਸਰਟੀਫਿਕੇਟਸ ਤੇ ਮੋਹਰਾ ਦੇ ਆਧਾਰ ਤੇ ਵੀਜ਼ੇ ਵਗੈਰਾ ਲਾਏ ਜਾਂਦੇ ਆ। ਤੋਂ ਇਸ ਕਰਕੇ ਰੇਡ ਕੀਤਾ ਗਿਆ ਚੈਕਿੰਗ ਕੀਤੀ ਗਈ ਤੇ ਮੁਕਤਮਾ ਦਰਜ ਕੀਤਾ। ਇਹ ਪੁਰਾਣੀ ਧਾਰਾ ਕਿਹਦੀ ਦਾ ਜਿਹੜਾ ਮਕਦਮਾ ਹੈ। ਕਿ ਜੀ ਆਪਕੀ ਇਸ ਦੀ ਗੱਲ ਕਰਕੇ ਤਾਂ 420 465 67 6877 ਸਰ ਕੋਈ ਗ੍ਰਿਫਤਾਰੀ ਬੰਨਾਈ ਰਹੀ ਹੈ ਨਾ ਹਾਂਜੀ ਇਹਦੇ ਵਿੱਚ ਇੱਕ ਪਰਸਨ ਨੂੰ ਅਰੈਸਟ ਕੀਤਾ ਗਿਆ ਉਹਦਾ ਨਾਮ ਹੈਗਾ ਜੀ ਜਸਪ੍ਰੀਤ ਸਿੰਘ son of ਮਹਿੰਦਰ ਸਿੰਘ ਰੈਜ਼ੀਡੈਂਟ ਆਫ ਭੋਲਰ ਕਲੋਨੀ ਸ਼੍ਰੀ ਮੁਕਸਸਾ ਸਰ ਕੋਰਟ ਪੇਸ਼ ਹੋ ਗਿਆ ਜੀ ਹਾਂਜੀ ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ 2 ਦਿਨ ਦੇ ਪੁਲਸ ਰਿਮਾਂਡ ਤੇ ਹਾਂਜੀ ਉਮੀਦ ਹੈ ਸਰ ਕੁਝ ਅੱਗੇ ਰਿਕਵਰੀ ਹੋ ਹਾਂਜੀ ਰਿਮਾਂਡ ਦੇ ਵਿੱਚ ਡਿਊਰਿੰਗ ਦਾ ਇਨਵੈਸਟੀਗੇਸ਼ਨ ਅੱਗੇ ਰਿਕਵਰੀਜ਼ ਵਗੈਰਾ ਕੀਤੀਆਂ ਜਾਂਦੀਆਂ ਨੇ ਜੀ ਇਦੇ ਵਿੱਚ ਸਾਨੂੰ ਗੁਪਤ ਇਨਫੋਰਮੇਸ਼ਨ ਮਿਲੀ ਸੀ ਕਿ ਮਾਲਵਾ ਆਇਲੈਂਡ ਸੈਂਟਰ ਦਾ ਮਾਲਕ ਜਾਲੀ ਮੋਹਰਾ ਵਗੈਰਾ ਦਾ ਇਸਤੇਮਾਲ ਕਰਦਾ ਜਾਲੀ ਸਰਟੀਫਿਕੇਟਸ ਬਣਾਉਂਦਾ ਜਿਸ ਨਾਲ ਉਹ ਫੈਬ੍ਰੀਗੇਟਡ ਫੋਇਟ ਜਿਹੜੇ ਆਪਣੇ ਸਰਟੀਫਿਕੇਟਸ ਤੇ ਮੋਹਰਾ ਦੇ ਆਧਾਰ ਤੇ ਵੀਜ਼ੇ ਵਗੈਰਾ ਲਾਏ ਜਾਂਦੇ ਆ ਤੋ ਇਸ ਕਰਕੇ ਰੇਡ ਕੀਤਾ ਗਿਆ ਚੈਕਿੰਗ ਕੀਤੀ ਗਈ ਤੇ ਮੁਕਤਮਾ ਦਰਜ ਕੀਤਾ ਅਰੇ ਪੁਰਾਣੀ ਦਾ ਰੱਖਿਆ ਕਿ ਇਹਦਾ ਜਿਹੜਾ ਮਕਦਮਾ ਨੇ ਜੀਆਈਪੀਐਸ ਦੀ ਗੱਲ ਕਰਕੇ ਤਾਂ 420 465 67 6877 ਸਰ ਕੋਈ ਗ੍ਰਿਫਤਾਰੀ ਵਗੈਰਾ ਨਹੀਂ ਹਾਂਜੀ ਇਹਦੇ ਵਿੱਚ ਇੱਕ ਪਰਸਨ ਨੂੰ ਅਰੈਸਟ ਕੀਤਾ ਗਿਆ ਉਹਦਾ ਨਾਮ ਹੈਗਾ ਜੀ ਜਸਪ੍ਰੀਤ ਸਿੰਘ son of ਮਹਿੰਦਰ ਸਿੰਘ ਰੈਜ਼ੀਡੈਂਟ ਆਫ ਭੁੱਲਰ ਕਲੋਨੀ ਸ਼੍ਰੀ ਮੁਕਸਸਾ ਸਾਹਿਬ ਕੋਰਟ ਫੇਸ ਹੋ ਗਿਆ ਜੀ ਹਾਂਜੀ ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ 2 ਦਿਨ ਦੇ ਪੁਲਸ ਰਿਮਾਂਡ ਦੇ ਹਟੇ ਜੀ ਉਮੀਦ ਹੈ ਸਰ ਕੁਝ ਰਿਕਵਰੀ ਹੋਣ ਦੀ ਹਾਂਜੀ ਉਹ ਰਿਮਾਂਡ ਦੇ ਵਿੱਚ ਡਿਊਰਿੰਗ ਦਾ ਇਨਵੈਸਟੀਗੇਸ਼ਨਸ ਅੱਕੇ ਰਿਕਵਰੀਸ ਵਗੈਰਾ ਕੀਤੀਆਂ ਜਾਂਦੀਆਂ ਨੇ